ਪੰਜਾਬ ਦੇ ਇੱਕ ਗੁਰਸਿੱਖ ਪਰਿਵਾਰ ਨੇ ਸਿੱਖ ਧਰਮ ਛੱਡ ਕੇ ਈਸਾਈ ਧਰਮ ਅਪਣਾ ਲਿਆ।
ਗੁਰੂ ਗ੍ਰੰਥ ਨੂੰ ਮੰਨਦੇ।
ਗੁਰਦੁਆਰਾ ਸਾਹਿਬ ਨੂੰ। ਤੇ ਇਹ ਫਿਰ ਤੁਸੀਂ ਮਤਲਬ ਹੁਣ ਧਰਮ ਪਰਿਵਰਤਨ ਕਰ ਲਿਆ?
ਹਾਂਜੀ।
ਕਿਹਨਾਂ ਦੇ ਕਹਿਣ ਤੇ?
ਹਾਂਜੀ।
ਕਿਉਂ ਇਹ ਪਰਿਵਾਰ ਘਰ ਦੇ ਵਿੱਚ ਹੋ ਰਹੇ ਕਲੇਸ਼ ਤੇ ਜ਼ਿੰਦਗੀ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਦੀ ਵਜ੍ਹਾ ਸਿਰਫ ਗੁਰੂ ਨੂੰ ਮੰਨਣ ਲੱਗ ਜਾਂਦਾ ਹੈ?
ਕਿਸੇ ਨੇ ਤੁਹਾਨੂੰ ਕਿਹਾ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਰਲ ਜਾਓ, ਫਿਰ ਤੁਹਾਡਾ ਝਗੜਾ
ਨਹੀਂ, ਉਹ ਤਾਂ ਅਸੀਂ ਆਪਦੀ ਮਰਜ਼ੀ ਨਾਲ ਚਲੋ।
ਤੇ ਫਿਰ 2 ਲੱਖ ਰੁਪਏ ਦੇ ਲਈ ਬੇਅਦਬੀ ਕੀਤੀ ਜਾਂਦੀ ਹੈ।
ਸਾਨੂੰ ਰੱਖਣੇ ਆ, ਗਲਤੀ ਨਾਲ ਸੁੱਟ ਬੈਠੇ, ਸਾਨੂੰ ਪਤਾ ਬਾਬਾ ਜੀ ਮੈਂ।
ਸਵਾਲ ਬਹੁਤ ਸਾਰੇ ਨੇ, ਪਰ ਪਹਿਲਾਂ ਇਸ ਪਰਿਵਾਰ ਦੀ ਥੋੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਇਹ ਪਰਿਵਾਰ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਇੱਛੇਵਾਲ ਦਾ ਰਹਿਣ ਵਾਲਾ ਹੈ। ਧਰਮਿੰਦਰ ਸਿੰਘ ਪਰਿਵਾਰ ਦਾ ਮੁਖੀ ਹੈ ਅਤੇ ਇਸ ਪਰਿਵਾਰ ਦਾ ਪਿਛੋਕੜ ਵੀ ਸਿੱਖ ਧਰਮ ਦੇ ਨਾਲ ਹੀ ਸੰਬੰਧ ਰੱਖਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਸ ਗੁਰਸਿੱਖ ਪਰਿਵਾਰ ਨੇ ਆਪਣਾ ਧਰਮ ਛੱਡ ਕੇ ਈਸਾਈ ਧਰਮ ਅਪਣਾ ਲਿਆ, ਯਾਨੀ ਕਿ ਸਿੱਖ ਧਰਮ ਛੱਡ ਕੇ ਈਸਾਈ ਧਰਮ ਇਸ ਗੁਰਸਿੱਖ ਪਰਿਵਾਰ ਦੇ ਵੱਲੋਂ ਅਪਣਾ ਲਿਆ ਜਾਂਦਾ ਹੈ। ਸਵਾਲ ਇੱਥੇ ਇਹ ਉੱਠਦਾ ਹੈ ਕਿ ਆਖਿਰਕਾਰ ਅਜਿਹਾ ਕੀ ਹੋ ਗਿਆ ਕਿ ਇਸ ਗੁਰਸਿੱਖ ਪਰਿਵਾਰ ਨੂੰ ਧਰਮ ਪਰਿਵਰਤਨ ਕਰਨਾ ਪਿਆ ਅਤੇ ਫਿਰ ਬੇਅਦਬੀ ਵੀ ਕਰਨੀ ਪਈ। ਜਾਣਕਾਰੀ ਅਨੁਸਾਰ ਇਹ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਬਹੁਤ ਸਾਰੀਆਂ ਸਨ, ਜਿਸ ਕਰਕੇ ਧਰਮ ਪਰਿਵਰਤਨ ਹੋਇਆ। ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੇ ਸਿਰਫ ਇੰਨਾ ਹੀ ਹੈ ਤੇ ਲੋਕਾਂ ਨੂੰ ਸਮਝਾਉਣਾ ਹੈ ਕਿ ਪੈਸਿਆਂ ਦੀ ਲਾਲਚ ਦੇ ਲਈ ਧਰਮ ਪਰਿਵਰਤਨ ਕਰਨਾ ਜਾਂ ਫਿਰ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਣਾ ਬਿਲਕੁਲ ਗਲਤ ਹੈ।
ਅੱਛੀ ਵਾਲੇ ਪਿੰਡ ਚੋਂ ਸਾਡੀ ਜਥੇਬੰਦੀਆਂ ਨੂੰ, ਜਸਪਾਲ ਸਿੰਘ ਨੂੰ, ਸਾਨੂੰ ਸਾਰਿਆਂ ਨੂੰ ਫੋਨ ਆਇਆ ਵੀ ਉੱਥੇ ਗੁਟਕਾ ਸਾਹਿਬ ਕਿਸੇ ਬੰਦੇ ਨੇ ਕਕਾਰ ਤੇ ਧਾਰਮਿਕ ਫੋਟੋਆਂ ਤੇ ਹਿੰਦੂ ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਉਹ ਪਹਿਲੋਂ ਹਿੰਦੂ ਸੀ, ਬਾਅਦ ਸਿੱਖ ਬਣਿਆ, ਸਿੱਖ ਤੋਂ ਬਾਅਦ ਉਹ ਈਸਾਈ ਧਰਮ ਚ ਉਹਨੇ ਬਣਾ ਲਿਆ। ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ ਗੁਟਕਾ ਸਾਹਿਬ, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ। ਬਾਅਦ ਵਿੱਚ ਜਥੇਬੰਦੀਆਂ ਨੇ ਜਾ ਕੇ ਪ੍ਰਸ਼ਾਸਨ ਨੂੰ ਉੱਥੇ ਸਾਰਾ ਮੌਕਾ ਦਿਖਾਇਆ, ਪਰ ਪ੍ਰਸ਼ਾਸਨ ਨੇ ਹੁਣ ਕੱਲੇ ਧਰਮਿੰਦਰ ਤੇ ਪਰਚਾ ਦਰਜ ਹੋ ਰਿਹਾ ਇੱਕ ਬੰਦੇ ਤੇ।
ਸਮੱਸਿਆਵਾਂ ਕਿਸ ਦੀ ਜ਼ਿੰਦਗੀ ਦੇ ਵਿੱਚ ਨਹੀਂ ਹੁੰਦੀਆਂ? ਨਾਨਕ ਦੁਖੀਆ ਸਭ ਸੰਸਾਰ। ਇੱਥੇ ਹਰ ਕੋਈ ਦੁਖੀ ਹੈ, ਕੋਈ ਕਿਸੇ ਗੱਲ ਤੋਂ ਦੁਖੀ ਹੈ ਤੇ ਕੋਈ ਕਿਸੇ ਗੱਲ ਤੋਂ ਦੁਖੀ ਹੈ। ਹਰੇਕ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਤਾਂ ਜ਼ਰੂਰ ਹੁੰਦੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣਾ ਧਰਮ ਛੱਡ ਕੇ ਭਟਕ ਕੇ ਕੋਈ ਹੋਰ ਧਰਮ ਅਪਣਾ ਲਈਏ ਜਾਂ ਫਿਰ ਕਿਸੇ ਹੋਰ ਧਰਮ ਦੇ ਵਿੱਚ ਜਾ ਵੜੀਏ, ਜਿਸ ਬਾਰੇ ਸਾਨੂੰ ਕੁਝ ਪਤਾ ਹੀ ਨਹੀਂ ਹੈ। ਤੁਸੀਂ ਕੁਝ ਦਿਨ ਪਹਿਲਾਂ ਹੀ ਇੱਕ ਘਟਨਾ ਜਿਹੜੀ ਆਈ ਸੀ ਉਹ ਸੁਣੀ ਹੋਵੇਗੀ, ਫਿਰੋਜ਼ਪੁਰ ਤੋਂ ਹੀ ਸਾਹਮਣੇ ਆਈ ਸੀ, ਫਿਰੋਜ਼ਪੁਰ ਦੇ ਪਿੰਡ ਇੱਛੇਵਾਲ ਦੀ, ਜਿਸ ਬਾਰੇ ਅੱਗੇ ਆਪਾਂ ਗੱਲ ਕਰਾਂਗੇ।
ਫਿਰੋਜ਼ਪੁਰ ਦੇ ਪਿੰਡ ਇੱਛੇਵਾਲ ਤੋਂ 2 ਦਿਨ ਪਹਿਲਾਂ ਇੱਕ ਘਟਨਾ ਸਾਹਮਣੇ ਆਉਂਦੀ ਹੈ ਬੇਅਦਬੀ ਦੀ, ਜਿੱਥੇ ਪਰਿਵਾਰ ਧਰਮ ਪਰਿਵਰਤਨ ਕਰਵਾਉਣ ਤੋਂ ਬਾਅਦ ਬੇਅਦਬੀ ਕਰਦਾ ਹੈ। ਘਰ ਦੇ ਵਿੱਚ ਪਏ ਸਾਰੇ ਧਾਰਮਿਕ ਗ੍ਰੰਥ ਇੱਕ ਗੱਟੇ ਦੇ ਵਿੱਚ ਪਾ ਕੇ ਅਤੇ ਹਿੰਦੂ ਦੇਵੀ ਦੇਵਤਿਆਂ ਦੇ ਸਵਰੂਪਾਂ ਨੂੰ ਗੱਟੇ ਦੇ ਵਿੱਚ ਪਾ ਕੇ ਰੂੜੀ ਦੇ ਉੱਤੇ ਸਿੱਟ ਦਿੱਤਾ ਜਾਂਦਾ ਹੈ। ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਸਿੱਖ ਜਥੇਬੰਦੀਆਂ ਨੂੰ ਅਤੇ ਇਸ ਦੇ ਨਾਲ ਹੀ ਸਿੱਖ ਸਟੂਡੈਂਟ ਆਫ ਫੈਡਰੇਸ਼ਨ the team ਨੂੰ, ਤਾਂ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਟੀਮ ਦੇ ਚੜ੍ਹਦੀ ਕਲਾ ਦੇ ਸਿੰਘਾਂ ਦੇ ਵੱਲੋਂ ਇੱਥੇ ਮੌਕੇ ਤੇ ਪਹੁੰਚ ਕੇ ਮੋਰਚਾ ਸਾਂਭਿਆ ਜਾਂਦਾ ਹੈ। ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੁਲਿਸ ਨੇ ਧਰਮਿੰਦਰ ਸਿੰਘ ਨਾਂ ਦੇ ਇਸ ਵਿਅਕਤੀ ਨੂੰ ਮਾਮਲਾ ਦਰਜ ਕਰਕੇ ਗ੍ਰਿਫਤਾਰ ਵੀ ਕਰ ਲਿਆ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਬੇਅਦਬੀ ਕਿਉਂ ਕੀਤੀ ਗਈ ਤੇ ਗੁਰਸਿੱਖ ਪਰਿਵਾਰ ਨੇ ਧਰਮ ਪਰਿਵਰਤਨ ਕਿਉਂ ਕਰਵਾ ਲਿਆ? ਦਰਅਸਲ ਦੱਸਿਆ ਜਾ ਰਿਹਾ ਹੈ ਕਿ ਧਰਮਿੰਦਰ ਸਿੰਘ ਕਾਫੀ ਪਰੇਸ਼ਾਨ ਸੀ, ਕਿਉਂਕਿ ਘਰ ਦੇ ਵਿੱਚ ਅਕਸਰ ਹੀ ਲੜਾਈ ਝਗੜਾ ਹੁੰਦਾ ਸੀ, ਕਲੇਸ਼ ਰਹਿੰਦਾ ਸੀ ਅਤੇ ਆਰਥਿਕ ਹਾਲਾਤ ਪਰਿਵਾਰ ਦੇ ਬਹੁਤ ਜ਼ਿਆਦਾ ਮਾੜੇ ਸਨ। ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਸੀ, ਜਿਸ ਕਰਕੇ ਪੈਸਿਆਂ ਦੀ ਵੀ ਲੋੜ ਸੀ ਤੇ ਦੂਜੇ ਤੌਰ ਤੇ ਕਹਿ ਸਕਦੇ ਹਾਂ ਕਿ ਮਾਨਸਿਕ ਤੌਰ ਤੇ ਵੀ ਬੰਦਾ ਉਦੋਂ ਪਰੇਸ਼ਾਨ ਹੋ ਜਾਂਦਾ ਹੈ ਜਦੋਂ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਹੁੰਦੀਆਂ ਨੇ। ਤਾਂ ਪਰਿਵਾਰ ਦਾ ਸੰਪਰਕ ਹੁੰਦਾ ਹੈ ਇੱਕ ਪਾਦਰੀ ਦੇ ਨਾਲ। ਪਾਦਰੀ ਇਸ ਪਰਿਵਾਰ ਨੂੰ ਜ਼ਿੰਦਗੀ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਵਾਅਦਾ ਤੇ ਦਾਅਵਾ ਕਰਦਾ ਹੈ ਤੇ ਨਾਲ ਦੀ ਨਾਲ 2 ਲੱਖ ਰੁਪਏ ਦੇਣ ਦੀ ਗੱਲ ਵੀ ਕਹਿੰਦਾ ਹੈ।
ਇਹ ਇੰਝ ਜੀ ਘਟਨਾ ਇਸ ਤਰ੍ਹਾਂ ਵਾਪਰੀ, ਅੱਜ ਸਾਨੂੰ ਪਤਾ ਲੱਗਾ ਹੈ ਸਾਡੇ ਨਗਰ ਦੇ ਲਖਬੀਰ ਸਿੰਘ ਜੀ, ਸੋ ਇਹਨਾਂ ਵੱਲੋਂ ਸਾਨੂੰ ਅੱਜ ਪਤਾ ਲੱਗਾ, ਫੋਨ ਆਇਆ ਹੈ। ਇੱਛੇ ਵਾਲੇ ਦੇ ਵਿੱਚ ਜਿਹੜੀ ਅੱਜ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ। ਲਾਲਚ ਦੇ ਵਿੱਚ ਆਣ ਕੇ, ਪਹਿਲਾਂ ਗੁਰੂ ਸਾਹਿਬ ਨੂੰ ਹੀ ਮੰਨਦੇ ਸੀ, ਉਹ ਲਾਲਚ ਦੇ ਵਿੱਚ ਆਣ ਕਰਕੇ ਉਹਨਾਂ ਨੇ ਕੋਈ ਪਤਾ ਲੱਗ ਰਿਹਾ ਹੈ ਕਿ 2 ਲੱਖ ਰੁਪਈਆ ਲਿਆ ਏ, ਗੁੜੀਆ ਦਾ ਵਿਆਹ ਰੱਖਿਆ ਏ। ਲਾਲਚ ਦੇ ਪਿੱਛੇ ਆਣ ਕਰਕੇ ਜਿਹੜੀ ਉਹਨੇ ਅੱਜ ਮੰਦਭਾਗੀ ਜਿਹੜੀ ਘਟਨਾ ਘਟੀ ਏ, ਇੰਜ ਨਹੀਂ ਚਾਹੀਦਾ, ਕਿਉਂਕਿ ਸਾਡੇ ਸਤਿਗੁਰੂ ਪਾਤਸ਼ਾਹ ਜੀ ਪੂਜਣ ਯੋਗ ਨੇ।
ਜਿਸ ਤੋਂ ਬਾਅਦ ਨਾਲ ਦੀ ਨਾਲ ਪਾਦਰੀ ਪਰਿਵਾਰ ਨੂੰ ਇਹ ਵੀ ਕਹਿ ਦਿੰਦਾ ਹੈ ਕਿ ਭਾਈ, ਤੁਸੀਂ ਆਪਣੇ ਘਰ ਦੇ ਵਿੱਚ ਜਿੰਨੇ ਵੀ ਧਾਰਮਿਕ ਗ੍ਰੰਥ ਪਏ ਨੇ, ਧਾਰਮਿਕ ਤਸਵੀਰਾਂ ਨੇ, ਉਹ ਸਿੱਟ ਦਿਓ ਬਾਹਰ। ਪਰਿਵਾਰ ਕਰਦਾ ਵੀ ਅਜਿਹਾ ਹੀ ਹੈ। ਇੱਕ ਬੋਰੀ ਦੇ ਵਿੱਚ ਪਾ ਕੇ, ਇੱਕ ਥੈਲੇ ਦੇ ਵਿੱਚ ਪਾ ਕੇ ਸਾਰੇ ਧਾਰਮਿਕ ਗ੍ਰੰਥ ਤੇ ਧਾਰਮਿਕ ਤਸਵੀਰਾਂ ਜਿਹੜੀਆਂ ਹੁੰਦੀਆਂ ਨੇ ਉਹ ਬਾਹਰ ਸਿੱਟ ਦਿੱਤੀਆਂ ਜਾਂਦੀਆਂ ਨੇ ਇਸ ਪਰਿਵਾਰ ਦੇ ਵੱਲੋਂ। ਪਰ ਜਦੋਂ ਪਤਾ ਲੱਗਦਾ ਹੈ ਤਾਂ ਫਿਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪਰ ਇੱਥੇ ਕਹਿਣ ਦਾ ਭਾਵ ਇਹ ਹੈ ਕਿ ਆਖਿਰਕਾਰ ਅਜਿਹਾ ਕਿਉਂ ਹੋ ਰਿਹਾ ਹੈ? ਸਾਡੇ ਇੱਥੇ ਪਿੰਡਾਂ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਧਰਮ ਪਰਿਵਰਤਨ ਦੇ ਉੱਤੇ ਕਾਫੀ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ। ਲਗਾਤਾਰ ਹੀ ਧਰਮ ਪਰਿਵਰਤਨ ਕਰਵਾਉਣ ਦੀਆਂ ਕੋਸ਼ਿਸ਼ਾਂ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਦੀਆਂ ਜਾ ਰਹੀਆਂ ਨੇ।
ਖਾਸ ਕਰਕੇ ਸਿੱਖ ਧਰਮ ਨੂੰ ਈਸਾਈ ਧਰਮ ਦੇ ਵਿੱਚ ਤਬਦੀਲ ਕਰਨ ਦੀਆਂ ਜਿਹੜੀਆਂ ਵੀ ਕੋਸ਼ਿਸ਼ਾਂ ਨੇ, ਉਹ ਲਗਾਤਾਰ ਹੀ ਕੀਤੀਆਂ ਜਾ ਰਹੀਆਂ ਨੇ। ਨਾਕਾਮ ਕੋਸ਼ਿਸ਼ਾਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਜੋ ਸੱਚੇ ਗੁਰੂ ਦੇ ਨਾਲ ਜੁੜੇ ਹੁੰਦੇ ਨੇ ਲੋਕ, ਉਹ ਆਪਣਾ ਧਰਮ ਪਰਿਵਰਤਨ ਕਦੇ ਵੀ ਨਹੀਂ ਕਰਾਉਂਦੇ। ਪਰ ਬਹੁਤ ਸਾਰੇ ਪਰਿਵਾਰ ਪੰਜਾਬ ਦੇ ਵਿੱਚ ਅਜਿਹੇ ਨੇ ਜੋ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ, ਜਿਨ੍ਹਾਂ ਦੀ ਆਰਥਿਕ ਹਾਲਤ ਠੀਕ ਨਹੀਂ ਹੈ ਅਤੇ ਫਿਰ ਮਜਬੂਰੀ ਦੇ ਵਿੱਚ ਅਜਿਹੇ ਪਰਿਵਾਰ ਕੀ ਕਰਦੇ ਨੇ, ਧਰਮ ਅਪਣਾ ਲੈਂਦੇ ਨੇ। ਕਿਉਂ? ਕਿਉਂਕਿ ਜਿਹੜੇ ਈਸਾਈ ਧਰਮ ਦੇ ਲੋਕ ਨੇ ਜਾਂ ਕਹਿ ਸਕਦੇ ਹਾਂ ਕਿ ਏਜੰਟ ਨੇ, ਜਿਹੜੇ ਕਿ ਹਰੇਕ ਪਿੰਡ ਦੇ ਵਿੱਚ ਇਹਨਾਂ ਲੋਕਾਂ ਨੇ ਬਿਠਾਏ ਹੋਏ ਨੇ, ਉਹ ਅਜਿਹੇ ਲੋਕਾਂ ਨੂੰ ਹੀ ਨਿਸ਼ਾਨਾ ਬਣਾਉਂਦੇ ਨੇ, ਟਾਰਗੇਟ ਕਰਦੇ ਨੇ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ ਜਾਂ ਫਿਰ ਆਰਥਿਕ ਤੌਰ ਤੇ ਇਹ ਲੋਕ ਜਿਹੜੇ ਨੇ, ਪਰਿਵਾਰ ਜਿਹੜੇ ਨੇ, ਉਹ ਹਾਲਾਤ ਉਹਨਾਂ ਦੇ ਠੀਕ ਨਹੀਂ ਨੇ, ਆਰਥਿਕ ਤੌਰ ਤੇ ਕਮਜ਼ੋਰ ਨੇ, ਤਾਂ ਉਹ ਉਹਨਾਂ ਨੂੰ ਮਾਇਆ ਪੱਖੋਂ ਕੋਈ ਵੀ ਕਮੀ ਨਹੀਂ ਆਉਣ ਦਿੰਦੇ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਬਸ ਧਰਮ ਪਰਿਵਰਤਨ ਕਰ ਲਓ। ਆਪਣੇ ਧਾਰਮਿਕ ਗ੍ਰੰਥ ਜਿਹੜੇ ਨੇ, ਧਾਰਮਿਕ ਤਸਵੀਰਾਂ ਜਿਹੜੀਆਂ ਨੇ, ਘਰ ਦੇ ਵਿੱਚ ਨਹੀਂ ਰੱਖਣੀਆਂ ਤੇ ਨਾ ਹੀ ਕਿਸੇ ਧਾਰਮਿਕ ਸਥਾਨ ਤੇ ਤੁਸੀਂ ਜਾ ਸਕਦੇ ਹੋ। ਤਾਂ ਫਿਰ ਪਰਿਵਾਰ ਮਜਬੂਰੀ ਦੇ ਵਿੱਚ ਪੈਸਿਆਂ ਖਾਤਰ ਧਰਮ ਪਰਿਵਰਤਨ ਕਰ ਲੈਂਦੇ ਨੇ। ਇੱਥੇ ਕਹਿਣ ਦਾ ਭਾਵ ਇਹ ਹੈ ਕਿ ਇੱਥੇ ਸਾਡੇ ਭਰਾ ਜਦੋਂ ਸਿੱਖ ਭਾਈਆਂ ਦੀ ਮਦਦ ਨਹੀਂ ਕਰਦੇ, ਉਹਨਾਂ ਦਾ ਹੱਥ ਨਹੀਂ ਫੜਦੇ, ਪੈਸਿਆਂ ਪੱਖੋਂ ਉਹਨਾਂ ਦੀ ਮਦਦ ਨਹੀਂ ਕਰਦੇ ਜਾਂ ਕਹਿ ਲਓ ਕਿ ਪਤਾ ਹੀ ਨਹੀਂ ਲੱਗਦਾ, ਤਾਂ ਫਿਰ ਅਜਿਹੇ ਪਰਿਵਾਰ ਜਿਹੜੇ ਨੇ, ਜਿਹੜੇ ਕਿ ਆਰਥਿਕ ਹਾਲਾਤ ਜਿਨ੍ਹਾਂ ਦੇ ਸਹੀ ਨਹੀਂ ਹੁੰਦੇ, ਉਹ ਫਿਰ ਮਜਬੂਰੀ ਦੇ ਵਿੱਚ ਆ ਕੇ ਆਪਣਾ ਧਰਮ ਪਰਿਵਰਤਨ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪੈਸੇ ਮਿਲ ਰਹੇ ਹੁੰਦੇ ਨੇ। ਅਜਿਹੇ ਹੋਰ ਬਹੁਤ ਸਾਰੇ ਪਰਿਵਾਰ ਨੇ ਤੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਇਸ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ, ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ, ਉਹ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ। ਖਾਸ ਕਰਕੇ ਸਿੱਖ ਧਰਮ ਨੂੰ ਈਸਾਈ ਧਰਮ ਦੇ ਵਿੱਚ ਤਬਦੀਲ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਲਗਾਤਾਰ ਜ਼ੋਰ ਇਸ ਗੱਲ ਦੇ ਉੱਤੇ ਦਿੱਤਾ ਜਾ ਰਿਹਾ ਹੈ, ਪਰ ਇਹ ਬਿਲਕੁਲ ਗਲਤ ਹੈ ਕਿ ਕਿਸ ਤਰੀਕੇ ਤੁਸੀਂ ਧਰਮ ਪਰਿਵਰਤਨ ਕਰਵਾ ਕੇ, ਪੈਸਿਆਂ ਦਾ ਲਾਲਚ ਦੇ ਕੇ ਦੂਜੇ ਦੇ ਧਰਮ ਨੂੰ ਰੋਲਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਬਿਲਕੁਲ ਗਲਤ ਹੈ ਤੇ ਗੈਰ ਕਾਨੂੰਨੀ ਵੀ ਹੈ। ਇਸ ਦੇ ਨਾਲ ਹੀ ਜੇਕਰ ਇੱਥੇ ਗੱਲ ਕਰੀਏ ਤਾਂ ਇੱਥੇ ਮੈਂ ਇੱਕ ਅਪੀਲ ਜਿਹੜੀ ਆ ਉਹ ਕਰਨਾ ਚਾਹੂੰਗੀ ਸਿੱਖ ਜਥੇਬੰਦੀਆਂ ਨੂੰ ਵੀ ਤੇ ਨਾਲ ਦੀ ਨਾਲ ਕਮੇਟੀਆਂ ਨੂੰ ਵੀ ਜਿੰਨੀਆਂ ਵੀ ਬਣੀਆਂ ਹੋਈਆਂ ਨੇ, ਕਿਉਂਕਿ ਅਸੀਂ ਗੁਰੂ ਘਰ ਦੀ ਉਸਾਰੀ ਵੀ ਜ਼ਰੂਰ ਕਰਦੇ ਹਾਂ, ਪਰ ਲੱਖਾਂ ਕਰੋੜਾਂ ਰੁਪਏ ਉੱਥੇ ਲਗਾਉਣ ਦੀ ਥਾਂ, ਇਹ ਨਹੀਂ ਕਹਿ ਰਹੇ ਕਿ ਗੁਰੂ ਘਰ ਦੀ ਉਸਾਰੀ ਨਹੀਂ ਹੋਣੀ ਚਾਹੀਦੀ ਹੈ, ਉਹ ਗਲਤ ਹੈ, ਕਰਵਾਓ, ਪਰ ਸਭ ਤੋਂ ਵਧੀਆ ਗੱਲ ਜਿਹੜੀ ਹੈ ਜਾਂ ਕਹਿ ਲਓ ਕਿ ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਇਹਨਾਂ ਲੋਕਾਂ ਦੀ ਵੀ ਮਦਦ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੇ ਸਾਡੇ ਸਿੱਖ ਭਾਈ ਜਿਹੜੇ ਨੇ ਉਹ ਮੁਸ਼ਕਿਲ ਦੇ ਵਿੱਚ ਹੁੰਦੇ ਨੇ, ਆਰਥਿਕ ਹਾਲਤ ਜਿਨ੍ਹਾਂ ਦੀ ਠੀਕ ਨਹੀਂ ਹੁੰਦੀ, ਫੰਡ ਦੇ ਵਿੱਚੋਂ ਉਹਨਾਂ ਦੀ ਵੀ ਹਾਲਤ ਜਿਹੜੀ ਹੈ ਉਹ ਠੀਕ ਕਰਨੀ ਚਾਹੀਦੀ ਹੈ, ਅਜਿਹੇ ਲੋਕਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਤਾਂ ਜੋ ਲੋਕ ਮਜਬੂਰ ਹੋ ਕੇ ਆਪਣਾ ਧਰਮ ਪਰਿਵਰਤਨ ਨਾ ਕਰਨ। ਤਾਂ ਇੱਥੇ ਸਾਰੀ ਕਮੇਟੀਆਂ ਜਿਹੜੀਆਂ ਵੀ ਬਣੀਆਂ ਹੋਈਆਂ ਨੇ ਜਾਂ ਫਿਰ ਸਿੱਖ ਜਥੇਬੰਦੀਆਂ ਜਿਹੜੀਆਂ ਵੀ ਨੇ, ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਬਾਕੀ ਧਰਮ ਪਰਿਵਰਤਨ ਕਰਨਾ ਵੀ ਗਲਤ ਹੈ ਤੇ ਕਰਵਾਉਣਾ ਵੀ ਬਿਲਕੁਲ ਗਲਤ ਹੈ। ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਤੇ ਵੀਡੀਓ ਜੇਕਰ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਸ਼ੇਅਰ ਕਰ ਦੇਣਾ।
ਸਰ, ਅੱਜ ਇੱਕ ਇੱਛੇਵਾਲਾ ਪਿੰਡ ਵਿੱਚ ਬੇਅਦਬੀ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਕੀ ਹੈ ਪੂਰਾ ਮਾਮਲਾ?
ਅੱਜ ਪਿੰਡ ਇੱਛੇਵਾਲਾ ਦੇ ਵਿੱਚ ਲੋਕਲ ਰੈਜ਼ੀਡੈਂਟ ਨੇ ਦੇਖਿਆ ਕਿ ਇੱਕ ਰੂੜੀ ਦੇ ਢੇਰ ਦੇ ਉੱਤੇ ਇੱਕ ਥੈਲਾ ਤੇ ਇੱਕ ਛੋਟਾ ਜਿਹਾ ਬੋਰਾ ਪਿਆ। ਜਦੋਂ ਉਹਨੇ ਚੈੱਕ ਕੀਤਾ ਤੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਮਹਾਰਾਜ ਸਾਹਿਬ ਦਾ ਗੁਟਕਾ ਸਾਹਿਬ ਸੀਗੇ ਤੇ ਹੋਰ ਸਮੱਗਰੀ ਸੀ ਤੇ ਕੁਝ ਦੇਵੀ ਦੇਵਤਿਆਂ ਦੀ, ਹਿੰਦੂ ਧਰਮ ਤੇ ਸਿੱਖ ਧਰਮ ਨਾਲ ਰਿਲੇਟਡ ਹਿੰਦੂ ਦੇਵਤਿਆਂ ਦੀਆਂ ਫੋਟੋ ਸੀਗੀਆਂ। ਜੋ ਪਤਾ ਲੱਗਿਆ ਵੀ ਇਹ ਉੱਥੇ ਹੀ ਨੇੜੇ ਰਹਿੰਦੇ ਇੱਕ ਵਿਅਕਤੀ ਨੇ ਉੱਥੇ ਸੁੱਟੀਆਂ ਨੇ। ਇਮੀਡੀਏਟਲੀ ਉਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਕੀਤਾ ਗਿਆ ਤੇ ਜਿਸ ਵਿਅਕਤੀ ਵੱਲੋਂ ਸੁੱਟੀਆਂ ਗਈਆਂ ਸੀ, ਉਹਨੂੰ ਅਰੈਸਟ ਕਰ ਲਿਆ।
ਸਰ, ਕਦੋਂ ਦੀ ਘਟਨਾ ਹੈ ਇਹ?
ਇਹ ਅੱਜ ਸਵੇਰ ਦੀ ਹੈ ਜੀ। ਸਵੇਰੇ ਉਹਨਾਂ ਦੇ ਧਿਆਨ ਚ ਲਿਆਂਦਾ ਤੇ ਜਦੋਂ ਉਹ ਸਾਡੇ ਕੋਲ ਆਏ ਤੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਪਰਚਾ ਦਰਜ ਕਰ
ਸਰ, ਉਹਦੀ ਗ੍ਰਿਫਤਾਰੀ ਵੀ ਹੋਈ ਕੋਈ?
ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ, ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਅਗਲੀ ਤਫਤੀਸ਼ ਅਜੇ ਜਾਰੀ ਹੈ। ਸਾਰੇ ਜਿਹੜੇ ਤੱਥ ਨੇ ਦੌਰਾਨੇ ਉਹਦੀ ਪੁੱਛਗਿੱਛ ਤੇ ਸਫਾ ਮਿਸਲ ਤੇ ਲਿਆਵਾਂ।
ਤੁਸੀਂ ਦੇਖ ਰਹੇ ਹੋ Live Punjabi TV.